ਮੁਨਸ਼ੀ ਪ੍ਰੇਮ ਚੰਦ ਜੀ ਦਾ ਲਿਖਿਆ novel-ਨਿਰਮਲਾ, ਭਾਗ ਬਾਈਵਾਂ। ਨਿਰਮਲਾ ਨੇ ਵਿਗੜ ਕੇ ਕਿਹਾ, "ਇੰਨੀ ਦੇਰ ਕਿੱਥੇ ਲਾਈ?" ਸੀਆ ਰਾਮ ਨੇ ਢੀਠ ਹੋ ਕੇ ਕਿਹਾ, "ਰਸਤੇ ਵਿੱਚ ਇੱਕ ਥਾਂ ਸੌਂ ਗਿਆ ਸੀ।" ਨਿਰਮਲਾ: "ਇਹ ਤਾਂ ਮੈਂ ਨਹੀਂ ਕਹਿੰਦੀ, ਮੈਂ ਜਾਣ ਪਰ ਜਾਣਦਾ ਏਂ ਕਿ ਕਿੰਨੇ ਵੱਜ ਗਏ ਨੇ? ਦਸ ਕਦ ਦੇ ਵੱਜ ਗਏ ਨੇ। ਬਾਜ਼ਾਰ ਕੁਝ ਦੂਰ ਵੀ ਨਹੀਂ ਤਾਂ ਨਹੀਂ ਏ।" ਸੀਆ ਰਾਮ: "ਕੁਝ ਦੂਰ ਨਹੀਂ, ਦਰਵਾਜ਼ੇ 'ਤੇ ਹੀ ਹੈ ਤਾਂ।" ਨਿਰਮਲਾ: "ਸਿੱਧਾ ਕਿਉਂ ਨਹੀਂ ਕਹਿੰਦਾ ਕਿ ਇਸੇ ਤਰ੍ਹਾਂ ਇਸ ਤਰ੍ਹਾਂ ਵਿਗੜ ਰਿਹਾ ਏਂ, ਜਿਸ ਤਰ੍ਹਾਂ ਮੇਰਾ ਹੀ ਕੋਈ ਕੰਮ ਕਰਨ ਗਿਆ ਸੀ।" ਸੀਆ ਰਾਮ: "ਤਾਂ ਤੁਸੀਂ ਬਿਨਾਂ ਮਤਲਬ ਦੇ ਫਜ਼ੂਲ ਗੱਲਾਂ ਕਿਉਂ ਕਰਦੇ ਹੋ? ਲਿਆਂਦਾ ਹੋਇਆ ਸੌਦਾ ਮੋੜਨਾ ਕੀ ਸੌਖਾ ਏ? ਬਾਣੀਏ ਨਾਲ ਬਹੁਤ ਦੇਰ ਸਿਰ ਖਪਾਈ ਕਰਨੀ ਪਈ। ਇਹ ਤਾਂ ਕਹੋ ਕਿ ਇੱਕ ਬਾਬਾ ਜੀ ਨੇ ਕਹਿ ਸੁਣ ਕੇ ਮੁੜਵਾ ਦਿੱਤਾ, ਨਹੀਂ ਤਾਂ ਕਿਸੇ ਤਰ੍ਹਾਂ ਨਹੀਂ ਮੋੜਦਾ ਸੀ। ਰਸਤੇ 'ਚ ਕਿਤੇ ਇੱਕ ਮਿੰਟ ਵੀ ਨਹੀਂ ਰੁਕਿਆ, ਸਿੱਧਾ ਚਲਿਆ ਆਉਂਦਾ ਹਾਂ। ਨਿਰਮਲਾ: "ਘਿਓ ਦੇ ਲਈ ਗਿਆ ਗਿਆ ਤਾਂ ਸੀ ਤੂੰ ਗਿਆਰਾਂ ਵਜੇ, ਮੁੜਿਆ ਹੋਣਾ ਏਂ। ਲੱਕੜੀ ਦੇ ਲਈ ਜਾਵੋਗੇ ਤਾਂ ਸ਼ਾਮ ਹੀ ਕਰ ਦੇਵੋਗੇ। ਤੇਰੇ ਬਾਬੂ ਜੀ ਬਿਨਾਂ ਖਾਧੇ ਹੀ ਚਲੇ ਗਏ। ਤੂੰ ਇੰਨੀ ਦੇਰ ਲਾਉਣੀ ਸੀ ਤਾਂ ਪਹਿਲਾਂ ਹੀ ਕਿਉਂ ਨਹੀਂ ਕਹਿ ਦਿੱਤਾ? ਹੁਣ ਜਾਂਦਾ ਏਂ ਲੱਕੜਾਂ ਲਿਆਉਣ ਲਈ।" ਸੀਆ ਰਾਮ ਹੁਣ ਆਪਣੇ ਆਪ ਨੂੰ ਸੰਭਾਲ ਨਾ ਸਕਿਆ, ਖਿਝ ਕੇ ਬੋਲਿਆ, "ਲੱਕੜਾਂ ਕਿਸੇ ਹੋਰ ਤੋਂ ਮੰਗਵਾਓ, ਮੇਰੇ ਸਕੂਲ ਜਾਣ 'ਚ ਦੇਰੀ ਹੋ ਰਹੀ ਹੈ।" ਨਿਰਮਲਾ: "ਖਾਣਾ ਨਹੀਂ ਖਾਵੇਂਗਾ?" ਸੀਆ ਰਾਮ: "ਨਹੀਂ ਖਾਵਾਂਗਾ।" ਨਿਰਮਲਾ: "ਮੈਂ ਖਾਣਾ ਬਣਾਉਣ ਲਈ ਤਿਆਰ ਹਾਂ, ਹਾਂ ਲੱਕੜਾਂ ਲਿਆਉਣ ਲਈ ਨਹੀਂ ਜਾ ਸਕਦੀ।" ਸੀਆ ਰਾਮ: "ਭੁੰਗੀ ਨੂੰ ਕਿਉਂ ਨਹੀਂ ਭੇਜਦੀ?" ਨਿਰਮਲਾ: "ਭੁੰਗੀ ਦਾ ਲਿਆਂਦਾ ਸੌਦਾ ਤੂੰ ਕਦੇ ਦੇਖਿਆ ਨਹੀਂ ਏ?" ਸੀਆ ਰਾਮ: "ਤਾਂ ਮੈਂ ਇਸ ਸਮੇਂ ਨਹੀਂ ਜਾਵਾਂਗਾ।" ਨਿਰਮਲਾ: "ਮੇਰਾ ਕਸੂਰ ਨਾ ਕੱਢਣਾ ਫਿਰ।" ਸੀਆ ਰਾਮ ਕਈ ਦਿਨਾਂ ਤੋਂ ਸਕੂਲ ਨਹੀਂ ਗਿਆ ਸੀ। ਬਾਜ਼ਾਰ ਹੱਟੀ ਦੇ ਕਾਰਨ ਉਹਨੂੰ ਕਿਤਾਬਾਂ ਦੇਖਣ ਦਾ ਸਮਾਂ ਹੀ ਨਹੀਂ ਮਿਲਦਾ ਸੀ। ਸਕੂਲ ਜਾ ਕੇ ਝਿੜਕਾਂ ਖਾਣ, ਬੈਂਚ 'ਤੇ ਖੜ੍ਹੇ ਹੋਣ ਜਾਂ ਉੱਚੀ ਟੋਪੀ ਦੇਣ ਦੇ ਸਿਵਾ ਹੋਰ ਹੋਰ ਕੀ ਮਿਲਦਾ? ਉਹ ਘਰ ਤੋਂ ਕਿਤਾਬਾਂ ਲੈ ਕੇ ਚੱਲਦਾ, ਪਰ ਸ਼ਹਿਰ ਦੇ ਬਾਹਰ ਜਾ ਕੇ ਕਿਸੇ ਦਰੱਖਤ ਦੀ ਛਾਂ 'ਚ ਬੈਠਾ ਰਹਿੰਦਾ ਜਾਂ ਪਲਟਨਾਂ ਦੀ ਪਲਟਨਾਂ ਦੀ ਕਵਾਇਦ ਪਰੇਡ ਦੇਖਦਾ। ਤਿੰਨ ਵਜੇ ਘਰ ਮੁੜ ਆਉਂਦਾ। ਅੱਜ ਵੀ ਉਹ ਘਰ ਤੋਂ ਚੱਲਿਆ, ਪਰ ਬੈਠਣ 'ਚ ਉਹਦਾ ਜੀਅ ਨਹੀਂ ਲੱਗਦਾ ਸੀ। ਉੱਤੋਂ ਭੁੱਖ ਅਲੱਗ ਲੱਗੀ ਹੋਈ ਸੀ। ਹਾਂ, ਹੁਣ ਉਹਨੂੰ ਰੋਟੀਆਂ ਦੀ ਵੀ ਮੁਸ਼ਕਲ ਪੈ ਗਈ। ਦਸ ਵਜੇ ਕੀ ਖਾਣਾ ਨਹੀਂ ਬਣ ਸਕਦਾ ਸੀ? ਮੰਨਿਆ ਕਿ ਬਾਬੂ ਜੀ ਚਲੇ ਗਏ ਸੀ, ਪਰ ਕੀ ਮੇਰੇ ਲਈ ਘਰ 'ਚ ਦੋ ਚਾਰ ਪੈਸੇ ਵੀ ਨਹੀਂ ਸੀ? ਅੰਮਾ ਹੁੰਦੀ ਤਾਂ ਇਸ ਤਰ੍ਹਾਂ ਬਿਨਾਂ ਕੁਝ ਖਾਧੇ ਪੀਤੇ ਆਉਣ ਦਿੰਦੀ? ਮੇਰਾ ਹੁਣ ਕੋਈ ਨਹੀਂ ਰਿਹਾ। ਸੀਆ ਰਾਮ ਦਾ ਮਨ ਬਾਬਾ ਜੀ ਦੇ ਦਰਸ਼ਨ ਕਰਨ ਲਈ ਤਰਸਣ ਲੱਗਿਆ। ਉਹਨੇ ਸੋਚਿਆ, ਇਸ ਵੇਲੇ ਉਹ ਕਿੱਥੇ ਮਿਲਣਗੇ? ਕਿੱਥੇ ਜਾ ਕੇ ਦੇਖਾਂ ਉਹਨਾਂ ਦੀ ਮਨੋਹਰ ਬਾਣੀ? ਉਹਨਾਂ ਦਾ ਉਤਸ਼ਾਹ ਦੇਣ ਵਾਲਾ ਦਿਲਾਸਾ ਉਹਦੇ ਮਨ ਨੂੰ ਖਿੱਚਣ ਲੱਗਿਆ। ਉਹਨੇ ਸੋਚਿਆ, ਮੈਂ ਉਹਨਾਂ ਦੇ ਲਈ ਹੀ ਕਿਉਂ ਨਾ ਚਲਾ ਗਿਆ, ਉਹਨਾਂ ਦੇ ਨਾਲ ਹੀ ਕਿਉਂ ਨਾ ਚਲਾ ਗਿਆ? ਘਰ ਵਿੱਚ ਮੇਰੇ ਲਈ ਕੀ ਰੱਖਿਆ ਸੀ? ਉਹ ਅੱਜ ਇੱਥੋਂ ਚੱਲਿਆ ਤਾਂ ਘਰ ਨਾ ਨਾ ਜਾ ਕੇ ਸਿੱਧਾ ਘਿਓ ਵਾਲੇ ਸ਼ਾਹ ਜੀ ਦੀ ਦੁਕਾਨ 'ਤੇ ਗਿਆ।
ਸ਼ਾਇਦ ਬਾਬਾ ਜੀ ਨਾਲ ਉੱਥੇ ਮੁਲਾਕਾਤ ਹੋ ਜਾਵੇ। ਪਰ ਉੱਥੇ ਬਾਬਾ ਜੀ ਨਹੀਂ ਸੀ। ਬੜੀ ਦੇਰ ਤੱਕ ਖੜ੍ਹਾ-ਖੜ੍ਹਾ ਫੇਰ ਵਾਪਸ ਆਇਆ। ਘਰ ਆ ਕੇ ਬੈਠਿਆ ਹੀ ਸੀ ਕਿ ਨਿਰਮਲਾ ਨੇ ਆ ਕੇ ਕਿਹਾ, "ਅੱਜ ਇੰਨੀ ਦੇਰ ਕਿੱਥੇ ਲਾਈ? ਸਵੇਰੇ ਖਾਣਾ ਨਹੀਂ ਬਣਿਆ? ਕੀ ਇਸ ਵੇਲੇ ਵੀ ਵਰਤ ਹੋਵੇਗਾ? ਜਾ ਕੇ ਬਾਜ਼ਾਰ ਤੋਂ ਕੋਈ ਸਬਜ਼ੀ ਲਿਆਓ।" ਸੀਆ ਰਾਮ ਨੇ ਖਿਝ ਕੇ ਕਿਹਾ, "ਸਾਰੇ ਦਿਨ ਦਾ ਭੁੱਖਾ ਆ ਰਿਹਾਂ, ਕੁਝ ਖਾਣ-ਪੀਣ ਦੇ ਲਈ ਨਹੀਂ ਲਿਆਈ, ਉੱਪਰੋਂ ਬਾਜ਼ਾਰ ਜਾਣ ਦਾ ਹੁਕਮ ਦੇ ਦਿੱਤਾ। ਮੈਂ ਨਹੀਂ ਜਾਂਦਾ ਬਾਜ਼ਾਰ, ਕਿਸੇ ਦਾ ਨੌਕਰ ਨਹੀਂ ਆਂ। ਆਖ਼ਿਰ ਰੋਟੀ ਹੀ ਤਾਂ ਖਿਲਾਉਂਦੀ ਏਂ ਜਾਂ ਹੋਰ ਕੁਝ? ਇਸ ਤਰ੍ਹਾਂ ਦੀਆਂ ਰੋਟੀਆਂ ਜਿੱਥੇ ਮਿਹਨਤ ਕਰਾਂਗਾ, ਉੱਥੇ ਮਿਲ ਜਾਣਗੀਆਂ। ਜਦ ਮਜ਼ਦੂਰੀ ਹੀ ਕਰਨੀ ਏ ਤਾਂ ਤੁਹਾਡੀ ਕਿਉਂ ਕਰਾਂਗਾ? ਜਾਓ, ਮੇਰੇ ਲਈ ਖਾਣਾ ਨਹੀਂ ਬਣਾਉਣਾ।" ਨਿਰਮਲਾ ਨੂੰ ਕੁਝ ਨਾ ਸੁੱਝਿਆ, ਮੁੰਡੇ ਨੂੰ ਅੱਜ ਕੀ ਹੋ ਗਿਆ? ਹੋਰ ਦਿਨ ਤਾਂ ਬਿਨਾਂ ਬੋਲੇ ਜਾ ਕੇ ਕੰਮ ਕਰ ਲੈਂਦਾ ਸੀ, ਅੱਜ ਕਿਉਂ ਤਿਉੜੀਆਂ ਬਦਲ ਰਿਹੈ? ਹੁਣ ਵੀ ਉਹਨੂੰ ਇਹ ਨਹੀਂ ਸੁੱਝੀ ਕਿ ਸੀਆ ਰਾਮ ਨੂੰ ਦੋ-ਚਾਰ ਪੈਸੇ ਖਾਣ ਦੇ ਲਈ ਦੇ ਦੇਵੇ। ਉਹਦਾ ਸੁਭਾਅ ਇੰਨਾ ਬਦਲ ਗਿਆ ਸੀ ਕਿ ਬੋਲੀ, "ਘਰ ਦਾ ਕੰਮ ਕਰਨਾ ਤਾਂ ਮਜ਼ਦੂਰੀ ਨਹੀਂ ਮਜ਼ਦੂਰੀ ਮਜ਼ਦੂਰੀ ਨਹੀਂ ਕਾਹਦੀ? ਇਸ ਤਰ੍ਹਾਂ ਮੈਂ ਵੀ ਕਹਿ ਦੇਵਾਂ ਕਿ ਮੈਂ ਖਾਣਾ ਨਹੀਂ ਪਕਾਉਂਦੀ, ਤੁਹਾਡੇ ਬਾਬੂ ਜੀ ਦੀ ਬਾਬੂ ਜੀ ਕਹਿ ਦੇਣ ਕਿ ਕਚਹਿਰੀ ਨਹੀਂ ਜਾਂਦਾ ਤਾਂ ਕੀ ਹੋਵੇਗਾ, ਦੱਸੋ? ਨਹੀਂ ਜਾਣਾ ਚਾਹੁੰਦੇ ਤਾਂ ਨਾ ਜਾਓ, ਭੁੰਗੀ ਕੋਲੋਂ ਮੰਗਵਾ ਲਵਾਂਗੀ। ਮੈਂ ਕੀ ਜਾਣਦੀ ਸੀ ਕਿ ਤੁਹਾਨੂੰ ਬਾਜ਼ਾਰ ਜਾਣਾ ਬੁਰਾ ਲੱਗਦਾ ਏ। ਨਹੀਂ ਤਾਂ ਮੇਰੀ ਬਲਾ ਤੋਂ ਧੇਲੇ ਦੀ ਤੀਜ ਪੈਸੇ ਆਉਂਦੀ ਏ ਤਾਂ ਆਵੇ, ਮੈਨੂੰ ਨਹੀਂ ਭੇਜਦੀ, ਤੈਨੂੰ ਨਹੀਂ ਭੇਜਦੀ। ਲੈ, ਅੱਜ ਤੋਂ ਕੰਨ ਫੜਦੀ ਆਂ।" ਸੀਆ ਰਾਮ ਦਿਲ ਵਿੱਚ ਕੁਝ ਸ਼ਰਮਿੰਦਾ ਤਾਂ ਹੋਇਆ, ਪਰ ਬਾਜ਼ਾਰ ਨਹੀਂ ਗਿਆ। ਉਹਦਾ ਧਿਆਨ ਬਾਬਾ ਜੀ ਦੇ ਵੱਲ ਲੱਗਿਆ ਹੋਇਆ ਸੀ। ਆਪਣੇ ਸਾਰੇ ਦੁੱਖਾਂ ਦਾ ਅੰਤ ਤੇ ਜੀਵਨ ਦੀਆਂ ਸਾਰੀਆਂ ਇੱਛਾਵਾਂ ਉਹਨੂੰ ਹੁਣ ਬਾਬਾ ਜੀ ਦੇ ਅਸ਼ੀਰਵਾਦ ਵਿੱਚ ਮਹਿਸੂਸ ਹੁੰਦੀਆਂ ਸਨ। ਉਹਨਾਂ ਦੀ ਸ਼ਰਨ ਵਿੱਚ ਜਾ ਕੇ ਉਹਦਾ ਇਹ ਬਿਨਾਂ ਆਧਾਰ ਦਾ ਜੀਵਨ ਸਾਰਥਕ ਹੋਵੇਗਾ। ਸ਼ਾਮ ਦੇ ਵੇਲੇ ਉਹ ਉਤਾਵਲਾ ਹੋ ਗਿਆ। ਸਾਰਾ ਬਾਜ਼ਾਰ ਛਾਣ ਮਾਰਿਆ, ਪਰ ਬਾਬਾ ਜੀ ਦਾ ਕਿਤੇ ਪਤਾ ਨਾ ਚੱਲਿਆ। ਦਿਨ ਭਰ ਭੁੱਖਾ-ਪਿਆਸਾ ਉਹ ਅਬੋਧ ਬਾਲਕ ਦੁਖਦੇ ਹੋਏ ਦਿਲ ਨੂੰ ਹੱਥਾਂ ਨਾਲ ਦਬਾਈ, ਆਸ਼ਾ ਤੇ ਡਰ ਦੀ ਮੂਰਤੀ ਬਣਿਆ ਦੁਕਾਨਾਂ, ਗਲੀਆਂ ਤੇ ਮੰਦਰਾਂ 'ਚ ਉਸ ਆਸਰੇ ਨੂੰ ਲੱਭਦਾ ਫਿਰਦਾ ਸੀ, ਜਿਸ ਦੇ ਬਿਨਾਂ ਉਹਨੂੰ ਆਪਣਾ ਜੀਵਨ ਬਹੁਤ ਵੱਡਾ ਭਾਰ ਲੱਗ ਰਿਹਾ ਸੀ। ਇੱਕ ਵਾਰ ਮੰਦਰ ਦੇ ਸਾਹਮਣੇ ਉਹਨੂੰ ਕੋਈ ਸਾਧੂ ਵਿਖਾਈ ਦਿੱਤਾ। ਉਹਨੇ ਸਮਝਿਆ ਕਿ ਇਹ ਉਹੀ ਹੈ। ਖੁਸ਼ੀ ਨਾਲ ਫੁੱਲ ਉੱਠਿਆ। ਦੌੜਿਆ ਤਾਂ ਸਾਧੂ ਦੇ ਕੋਲ ਜਾ ਕੇ ਖੜ੍ਹਾ ਹੋ ਗਿਆ, ਪਰ ਇਹ ਤਾਂ ਕੋਈ ਹੋਰ ਹੀ ਮਹਾਤਮਾ ਸਨ। ਉਹ ਨਿਰਾਸ਼ ਹੋ ਕੇ ਅੱਗੇ ਵਧ ਗਿਆ। ਹੌਲੀ-ਹੌਲੀ ਸੜਕਾਂ 'ਤੇ ਸੰਨਾਟਾ ਛਾ ਗਿਆ। ਘਰ ਦੇ ਦਰਵਾਜ਼ੇ ਬੰਦ ਹੋਣ ਲੱਗੇ। ਸੜਕਾਂ ਦੀਆਂ ਪਟੜੀਆਂ 'ਤੇ ਅਤੇ ਗਲੀਆਂ 'ਚ ਬੋਰੇ ਵਿਛਾ ਕੇ ਭਾਰਤ ਦੀ ਪਰਜਾ ਸੁੱਖ ਦੀ ਨੀਂਦ 'ਚ ਮਗਨ ਹੋਣ ਲੱਗੀ। ਪਰ ਸੀਆ ਰਾਮ ਘਰ ਨਹੀਂ ਮੁੜਿਆ।
ਉਸ ਘਰ 'ਚ ਉਹਦਾ ਦਿਲ ਦੁਖੀ ਹੋ ਚੁੱਕਿਆ ਸੀ, ਜਿੱਥੇ ਕਿਸੇ ਨੂੰ ਉਹਦੇ ਲਈ ਪਿਆਰ ਉਹਦੇ ਲਈ ਪਿਆਰ ਨਹੀਂ ਸੀ, ਜਿੱਥੇ ਉਹ ਕਿਸੇ ਆਸਰੇ ਦਿੱਤੇ ਹੋਏ ਬੰਦੇ ਵਾਂਗ ਪਿਆ ਹੋਇਆ ਸੀ, ਸਿਰਫ ਇਸ ਲਈ ਕਿ ਉਹਦਾ ਹੋਰ ਕੋਈ ਟਿਕਾਣਾ ਨਹੀਂ ਸੀ। ਇਸ ਵੇਲੇ ਵੀ ਉਹਦੇ ਘਰ ਘਰ ਨਾ ਆਉਣ ਦੀ ਚਿੰਤਾ ਕਿਹਨੂੰ ਹੋਵੇਗੀ? ਬਾਬੂ ਜੀ ਭੋਜਨ ਕਰਕੇ ਲੇਟ ਗਏ ਹੋਣਗੇ, ਅੰਮਾ ਜੀ ਆਰਾਮ ਕਰਨ ਜਾ ਰਹੀ ਹੋਵੇਗੀ। ਕਿਸੇ ਨੇ ਮੇਰੇ ਕਮਰੇ ਦੇ ਵੱਲ ਝਾਕ ਕੇ ਦੇਖਿਆ ਵੀ ਨਹੀਂ ਹੋਵੇਗਾ। ਹਾਂ, ਭੂਆ ਜੀ ਘਬਰਾ ਰਹੀ ਹੋਵੇਗੀ। ਉਹ ਹੁਣ ਤੱਕ ਮੇਰੀ ਰਾਹ ਦੇਖਦੀ ਹੋਵੇਗੀ। ਜਦ ਤੱਕ ਮੈਂ ਨਹੀਂ ਜਾਵਾਂਗਾ, ਭੋਜਨ ਨਹੀਂ ਕਰੇਗੀ। ਰੁਕਮਣੀ ਦੀ ਯਾਦ ਆਉਂਦੇ ਹੀ ਸੀਆ ਰਾਮ ਘਰ ਦੇ ਵੱਲ ਤੁਰ ਪਿਆ। ਉਹ ਜੇਕਰ ਹੋਰ ਕੁਝ ਨਹੀਂ ਕਰ ਸਕਦੀ ਤਾਂ ਘੱਟ ਤੋਂ ਘੱਟ ਉਹਨੂੰ ਗੋਦੀ ਵਿੱਚ ਲੈ ਕੇ ਰੋ ਤਾਂ ਲੈਂਦੀ ਸੀ। ਉਹਦੇ ਬਾਹਰ ਤੋਂ ਆਉਣ 'ਤੇ ਹੱਥ ਮੂੰਹ ਧੋਣ ਦੇ ਲਈ ਪਾਣੀ ਤਾਂ ਰੱਖ ਦਿੰਦੀ ਸੀ। ਸੰਸਾਰ 'ਚ ਸਾਰੇ ਬਾਲ ਦੁੱਧ ਦੀਆਂ ਕੁਰਲੀਆਂ ਨਹੀਂ ਕਰਦੇ, ਸਾਰੇ ਸੋਨੇ ਦੇ ਟੁਕੜੇ ਨਹੀਂ ਖਾਂਦੇ। ਕਿੰਨਿਆਂ ਨੂੰ ਤਾਂ ਪੇਟ ਭਰ ਭੋਜਨ ਵੀ ਨਹੀਂ ਮਿਲਦਾ, ਪਰ ਘਰ ਤੋਂ ਉਹ ਹੀ ਅੱਕਦੇ ਨੇ ਜਿਹੜੇ ਮਾਂ ਦੇ ਪਿਆਰ ਤੋਂ ਬੌਣੇ ਹੁੰਦੇ ਨੇ। ਸੀਆ ਰਾਮ ਘਰ ਦੇ ਵੱਲ ਜਾ ਹੀ ਰਿਹਾ ਸੀ ਕਿ ਅਚਾਨਕ ਬਾਬਾ ਪਰਮਾਨੰਦ ਇੱਕ ਗਲੀ ਵਿੱਚੋਂ ਆਉਂਦੇ ਵਿਖਾਈ ਦਿੱਤੇ। ਸੀਆ ਰਾਮ ਨੇ ਜਾ ਕੇ ਉਹਨਾਂ ਦਾ ਹੱਥ ਫੜ ਲਿਆ। ਪਰਮਾਨੰਦ ਨੇ ਹੈਰਾਨ ਹੋ ਕੇ ਪੁੱਛਿਆ, "ਬੱਚਾ, ਤੂੰ ਇੱਥੇ ਕਿੱਥੇ?" ਸੀਆ ਰਾਮ ਨੇ ਗੱਲ ਗੱਲ ਬਣਾ ਕੇ ਕਿਹਾ, "ਇੱਕ ਦੋਸਤ ਨੂੰ ਮਿਲਣ ਆਇਆ ਸੀ। ਤੁਹਾਡਾ ਸਥਾਨ ਇੱਥੋਂ ਕਿੰਨੀ ਦੂਰ ਹੈ?" ਪਰਮਾਨੰਦ: "ਅਸੀਂ ਲੋਕ ਤਾਂ ਅੱਜ ਇੱਥੋਂ ਜਾ ਰਹੇ ਹਾਂ ਬੱਚਾ, ਹਰਿਦੁਆਰ ਦੀ ਯਾਤਰਾ 'ਤੇ।" ਸੀਆ ਰਾਮ ਨੇ ਖੁਸ਼ ਹੋ ਕੇ ਕਿਹਾ, "ਕੀ ਅੱਜ ਹੀ ਚਲੇ ਜਾਓਗੇ?" ਪਰਮਾਨੰਦ: "ਹਾਂ ਬੱਚਾ, ਹੁਣ ਮੁੜ ਕੇ ਆਵਾਂਗੇ ਤਾਂ ਦਰਸ਼ਨ ਦੇਵਾਂਗੇ।" ਸੀਆ ਰਾਮ ਨੇ ਭਰੇ ਹੋਏ ਗਲ ਨਾਲ ਕਿਹਾ, "ਮੈਂ ਵੀ ਤੁਹਾਡੇ ਨਾਲ ਚੱਲਾਂਗਾ।" ਪਰਮਾਨੰਦ: "ਮੇਰੇ ਨਾਲ? ਤੁਹਾਡੇ ਘਰ ਦੇ ਲੋਕ ਜਾਣ ਦੇਣਗੇ?" ਸੀਆ ਰਾਮ: "ਘਰ ਦੇ ਲੋਕਾਂ ਨੂੰ ਮੇਰੀ ਕਿੱਥੇ ਪਰਵਾਹ ਹੈ?" ਇਸ ਦੇ ਅੱਗੇ ਸੀਆ ਰਾਮ ਕੁਝ ਨਾ ਕਹਿ ਸਕਿਆ। ਉਸ ਦੇ ਹੰਝੂ ਭਰੇ ਨੇਤਰਾਂ ਨੇ ਉਹਦੀ ਦੁੱਖ ਭਰੀ ਕਹਾਣੀ ਬਹੁਤ ਹੀ ਜ਼ਿਆਦਾ ਵਿਸਤਾਰ ਨਾਲ ਸੁਣਾ ਦਿੱਤੀ, ਜਿੰਨੀ ਉਹਦੀ ਆਵਾਜ਼ ਨਹੀਂ ਸੁਣ ਸਕਦੀ ਸੀ। ਪਰਮਾਨੰਦ ਨੇ ਬਾਲਕ ਨੂੰ ਗਲ ਨਾਲ ਲਾ ਕੇ ਕਿਹਾ, "ਚੰਗਾ ਬੱਚਾ, ਤੇਰੀ ਇੱਛਾ ਹੈ ਤਾਂ ਚੱਲ। ਸਾਧੂ ਸੰਤਾਂ ਦੀ ਸੰਗਤ ਦਾ ਆਨੰਦ ਮਾਣ। ਭਗਵਾਨ ਦੀ ਇੱਛਾ ਹੋਵੇਗੀ ਤਾਂ ਤੇਰੀ ਇੱਛਾ ਪੂਰੀ ਹੋਵੇਗੀ।" ਜਾਲ ਹੇਠ ਪਏ ਪਾਏ ਦਾਣੇ 'ਤੇ ਘੁਮਾਉਂਦਾ ਪੰਛੀ ਅਖੀਰ ਦਾਣੇ 'ਤੇ ਆ ਹੀ ਡਿੱਗਾ ਸੀ। ਉਹਦੇ ਜੀਵਨ ਦਾ ਅੰਤ ਪਿੰਜਰੇ 'ਚ ਹੋਵੇਗਾ ਜਾਂ ਸ਼ਿਕਾਰੀ ਦੀ ਛੁਰੀ ਦੇ ਹੇਠਾਂ, ਇਹ ਕੌਣ ਜਾਣਦਾ ਸੀ? ਧੰਨਵਾਦ।